ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਇਹ ਕਲੈਕਸ਼ਨ ਰਹੇਗੀ ਕਾਟਨ ਦੀ, ਪਿਓਰ ਕਾਟਨ ਦਾ ਫੈਬਰਿਕ ਹੋਏਗਾ, ਇੰਬੋਰਡੀ ਫੁੱਲ ਰਹੇਗੀ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਤਿੰਨੋਂ ਚੀਜ਼ਾਂ ਤੁਸੀਂ ਸ਼ਰਟ, ਬਾਟਮ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੀ ਬਾਟਮ ਹੋਏਗੀ, ਉਹ ਤੁਸੀਂ ਪਰ ਪੀਸ ਦੇ ਅਨੁਸਾਰ ਲੈ ਸਕਦੇ ਹੋ। ਇਹਨਾਂ ਵਿੱਚ ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਸੂਟ ਹੋਏਗਾ ਪਿਓਰ ਕਾਟਨ ਦਾ, ਇਸ ਦੇ ਉੱਪਰ ਥ੍ਰੈਡ ਐਮਬ੍ਰੋਇਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਸੂਟ ਬਹੁਤ ਹੀ ਪਿਆਰੇ ਕਲਰ ਮਿਲ ਜਾਣਗੇ। Pure viscose soft cotton linen digital print shirt ਹੋਏਗੀ, ਐਮਬੋਡੀ ਰਹੇਗੀ, ਬਾਟਮ ਹੋਏਗੀ ਸੌਫਟ ਕਾਟਨ ਵਿੱਚ। ਜਿਹੜਾ ਦੁਪੱਟਾ ਹੋਏਗਾ, ਵਿਸਕੋਸ ਮਸਲੀਨ ਡਿਜੀਟਲ ਪ੍ਰਿੰਟ ਦੁਪੱਟਾ ਹੋਏਗਾ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਰਹਿਣਗੇ। ਅਗਲੇ ਜਿਹੜੇ ਸੂਟ ਹੋਣਗੇ, ਮਸਲੀਨ ਕਾਟਨ ਦਾ ਤੁਹਾਨੂੰ ਫੈਬਰਿਕ ਮਿਲੇਗਾ, ਪੰਜ ਮੀਟਰ ਦੀ ਕੱਟ ਹੋਏਗੀ, ਡਿਜੀਟਲ ਪ੍ਰਿੰਟ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਸਾਰੇ ਕਲਰ ਆਪਾਂ ਐਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।